ਪਾਰਟਿਸਿਪੇਟ ਕਰਨ ਦਾ ਮੌਕਾ ਦਿੱਤਾ ਜਾਵੇ।
ਖੜ ਜਾ ਬਾਈ, ਕਾਹਤੋਂ ਹਿੱਲੀ ਜਾਂਦਾ?
ਅਸੀਂ ਵਿਰੋਧ ਕਰਨ ਨਹੀਂ ਆਏ, ਅਸੀਂ ਸ਼ਾਮਲ ਹੋਣ ਆਏ ਹਾਂ, ਸਾਨੂੰ ਸ਼ਾਮਲ ਕੀਤਾ ਜਾਵੇ ਗੱਲਬਾਤ।
ਸੇਖੋਂ ਸਾਹਿਬ ਅੰਦਰ, ਸੇਖੋਂ ਸਾਹਿਬ ਐਂਟਰੀ ਹੈ ਨਹੀਂ ਜੀ ਅੰਦਰ।
ਸੇਖੋਂ ਸਾਹਿਬ, ਕੀ ਲੱਗਦਾ ਮਹਾ ਡਿਬੇਟ ਹੋ ਰਹੀ ਆ, ਸਾਰਿਆਂ ਨੂੰ ਸੱਦਾ
ਉਹ ਯਾਰ, ਹੱਥ ਪਰੇ ਰੱਖੋ, ਪੱਗ ਤੇ ਕਾਹਤੋਂ ਲਈ ਜਾਂਦੇ ਹੋ?
ਕੋਈ ਮਹਾਡਿਬੇਟ ਨਹੀਂ ਹੋ ਰਹੀ, ਕੋਈ ਨਹੀਂ ਆਇਆ, ਸਾਰੇ ਮੁੱਕਰ ਗਏ ਐ।
ਸੇਖੋਂ ਸਾਹਿਬ ਐਂਟਰੀ ਨਹੀਂ ਹੈਗੀ ਜੀ ਅੰਦਰ, ਤੁਹਾਨੂੰ ਜਾਣ ਦੇਣਗੇ?
ਚੋਰ ਚੱਕੇ ਨਹੀਂ ਆਉਣੇ, ਚੋਰਾਂ ਡਾਕੂਆਂ ਦੇ ਸੱਚਿਆਂ ਦੇ ਡਾਕੂ ਨਹੀਂ ਆਉਣੇ।
ਸਰ, ਸਿੱਖ ਸਾਹਿਬ, ਉਹ ਤਾਂ ਕਹਿ ਰਹੇ ਉਹ ਤਾਂ ਕਹਿ ਰਹੇ Punjab ਬੋਲਦਾ, ਬੋਲ ਰਿਹਾ Punjab ਫਿਰ ਅੰਦਰ।
ਉਹ ਤੁਹਾਡੇ ਸਾਹਮਣੇ ਬੋਲੀ ਜਾਂਦਾ ਜਿਹੜਾ Punjab ਆ ਬੋਲਦਾ ਆ, ਖੜਾ
ਸੇਖੋਂ ਸਾਹਿਬ,
ਹੂੰ
Punjab
ਸੇਖੋਂ ਸਾਹਿਬ
ਹੂੰ
ਆ, ਧੀਆਂ ਭੈਣਾਂ ਸਾਡੀਆਂ ਖੜੀਆਂ,
ਐਂਟਰੀ ਹੈ ਨਹੀਂ ਜੀ
ਹੂੰ
ਅਸੀਂ ਖੜੇ Punjab ਦੇ ਲੋਕ।
ਅੰਦਰ, ਆਮ ਲੋਕਾਂ ਦੀ, ਆਮ ਪਬਲਿਕ ਦੀ ਐਂਟਰੀ ਹੈ ਨਹੀਂ ਜੀ।
ਮਿਹਨਤ ਕਸ਼ਾਂ ਦੇ ਨੁਮਾਇੰਦੇ ਅਸੀਂ ਜਵਾਬ ਮੰਗਣ ਆਏ ਆ ਵੀ ਜਿਹੜੀ ਡਿਬੇਟ ਆ, ਇਹ ਮਜ਼ਦੂਰਾਂ ਕਿਸਾਨਾਂ ਜਿਹੜੇ ਸੜਕਾਂ ਦੇ ਉੱਤੇ ਲੜ ਰਹੇ ਲੋਕ ਨੇ,
ਅਸੀਂ ਅਸੀਂ ਚਾਹੁੰਦੇ ਹਾਂ ਕਿ Punjab ਦੇ ਲੋਕਾਂ ਨੂੰ ਬੁਲਾਉਣ ਇਹ, ਠੀਕ ਹੈ।
ਸੇਖੋਂ ਸਾਹਿਬ, ਜਿਹੜਾ ਇਹਨਾਂ ਨੇ ਅੱਗੇ ਫੋਰਸ ਲਾਈ ਹੋਈ ਹੈ, ਕਾਹਦੇ ਲਈ ਲਾਈ ਹੈ?
ਉਹਨਾਂ ਨਾਲ ਗੱਲ ਕਰਨ, ਉਹਨਾਂ ਨੂੰ ਜਵਾਬ ਦੇਣ।
ਜਦੋਂ ਕਿ ਇਹਨਾਂ ਨੇ ਕਿਹਾ ਗਿਆ ਸੀਗਾ ਵੀ ਇਹ ਖੁੱਲੀ
ਜਿਹੜਾ
ਇਹ ਫੌਜ ਤਾਂ ਲਾਈ ਹੈ,
ਨਸ਼ਿਆਂ ਦਾ ਜਿਹੜਾ ਇਹਨਾਂ ਨੇ ਮੁੱਦਾ ਕਿਹਾ ਸੀ ਵੀ ਅਸੀਂ ਤਿੰਨ ਮਹੀਨਿਆਂ 'ਚ ਖਤਮ ਕਰ ਦਾਂਗੇ, ਡੇਢ ਸਾਲ ਹੋ ਗਿਆ, ਨੌਜਵਾਨੀ
ਬਾਈ, ਮਾਈਕ ਨੀਵੇਂ ਰੱਖੋ ਯਾਰ।
ਸੇਖੋਂ ਸਾਹਿਬ,
ਮਰ ਰਹੀ ਹੈ, ਨਸ਼ਾ ਤਸਕਰ Punjab ਦੇ ਵਿੱਚ ਨਸ਼ਾ ਵੇਚ ਰਹੇ ਨੇ।
ਸੇਖੋਂ ਸਾਹਿਬ ਕਈ ਲੇਅਰ ਦੀ,
ਇਸੇ ਢੰਗ ਨਾਲ ਅੱਠ ਘੰਟਿਆਂ ਦਾ ਜਿਹੜਾ ਕਾਨੂੰਨ ਹੈ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਲਈ, ਉਹ ਬਾਰਾਂ ਘੰਟਿਆਂ ਦਾ ਕਰਤਾ। ਇੱਕ ਵੀ ਸਵਾਲ, Punjab ਦੇ ਸਿਰ ਪੰਜਾਹ ਹਜ਼ਾਰ ਦਾ ਕਰਜ਼ਾ, ਪੰਜਾਹ ਹਜ਼ਾਰ ਕਰੋੜ ਦਾ ਕਰਜ਼ਾ ਇਹਨਾਂ ਨੇ ਲਿਆ, ਤੇ
ਸੇਖੋਂ ਸਾਹਿਬ, ਸੇਖੋਂ ਸਾਹਿਬ,
ਗੱਲ ਕਰ ਲੈਂਦੇ।
ਇਸ ਲਈ ਇਹਨਾਂ ਸਵਾਲਾਂ ਦੇ ਜਵਾਬ ਅਸੀਂ ਮੰਗਣ ਆਏ ਹਾਂ, ਅਸੀਂ ਡਿਬੇਟ ਕਰਨ ਆਏ ਹਾਂ ਵੀ ਲੋਕਾਂ ਨੇ ਇੱਕ ਰੰਗਲਾ
ਡਾਰਲਿੰਗ, ਇੱਕ ਨੰਬਰ ਗੇਟ ਤੇ ਆ ਜਾ, ਇੱਕ ਨੰਬਰ ਗੇਟ ਤੇ।
ਸੇਖੋਂ ਸਾਹਿਬ, ਕੀ ਲੱਗਦਾ ਅੰਦਰ ਜਾਣ ਦਿੱਤਾ ਜਾਏਗਾ ਤੁਹਾਨੂੰ?
Punjab ਲਈ ਵੋਟ ਦਿੱਤੀ ਸੀ।
ਅੰਦਰ ਜਾਣ ਦਿੱਤਾ ਜਾਏਗਾ?
ਜੇ ਨਹੀਂ ਜਾਣ ਦਿੱਤਾ ਜਾਊਗਾ ਤਾਂ ਇਹ ਸਰਕਾਰ ਦੀ ਹਾਰ ਹੈ। ਅਸੀਂ ਕੋਈ ਲੜਨ ਵਾਸਤੇ ਨਹੀਂ ਆਏ, ਅਸੀਂ ਕੋਈ ਜਿਹੜਾ ਹੈਗਾ ਅਸੀਂ ਡੇਮੋਕ੍ਰੇਟਿਕ ਗੱਲ ਕਰਨ ਵਾਸਤੇ ਆਏ ਹਾਂ ਕਿ Punjab ਦੇ ਲੋਕਾਂ ਦੇ
ਕਈ ਲੇਅਰ ਦੀ ਸਿਕਿਉਰਿਟੀ ਬਣਾਈ ਗਈ ਹੈ ਜੀ,
ਸੀ ਖੁੱਲਾ ਸੱਦਾ, ਖੁੱਲਾ ਸੱਦਾ ਕਿਹਾ ਗਿਆ
ਜਵਾਬ ਦੇਣ।
ਫਿਰ ਜਾਣੇ ਅਸੀਂ
ਸੀਗਾ।
ਖੁੱਲਾ ਸੱਦਾ ਤਾਂ ਪੁਲਿਸ ਕਾਹਦੇ ਵਾਸਤੇ ਲਾਈਏ, ਸਾਨੂੰ ਜਾਣ ਦਿੱਤਾ ਜਾਵੇ।
ਕੀ ਲੱਗਦਾ ਮੀਡੀਆ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ?
ਕਈ ਲੇਅਰ ਦੀ ਸਿਕਿਉਰਿਟੀ ਹੈ ਜੀ।
ਮੀਡੀਆ ਨੂੰ ਨਹੀਂ ਜਾਣ ਦਿੱਤਾ ਜਾਵੇ ਤਾਂ ਮੀਡੀਆ ਨੂੰ ਜਾਗਣਾ ਚਾਹੀਦਾ ਹੈ, ਦੇਖਣਾ ਚਾਹੀਦਾ। ਤੁਸੀਂ ਆਪਣਾ ਰੋਲ ਵਧੀਆ ਅਦਾ ਕਰ ਰਹੇ ਹੋ, ਠੀਕ ਹੈ।
ਸਿਲੈਕਟਡ ਮੀਡੀਆ ਅੰਦਰ ਆ, ਗੋਦੀ ਮੀਡੀਆ
ਵਿਰੋਧੀ ਤਰ੍ਹਾਂ
ਸਾਡੇ ਵਰਗੇ ਲੋਕਾਂ ਦੀ ਆਵਾਜ਼ ਜੇ ਦੁਨੀਆ ਤੱਕ ਜਾਊਗੀ ਤਾਂ ਤੁਹਾਡਾ ਯੋਗਦਾਨ ਦੇ ਨਾਲ ਹੀ ਜਾਊਗੀ।
ਵਿਰੋਧੀ ਧਿਰਾਂ ਕਹਿੰਦੀ ਆ ਵੀ ਜੋ ਸੇਖੋਂ ਸਾਹਿਬ, ਵਿਰੋਧੀ ਧਿਰਾਂ ਕਹਿੰਦੇ ਜੋ ਮਾਹੌਲ ਇੱਥੇ ਸਿਰਜਿਆ ਜਾ ਰਿਹਾ, ਇਸ ਕਰਕੇ ਅਸੀਂ ਨਹੀਂ ਆ ਰਹੇ, ਜਿਸ ਤਰ੍ਹਾਂ ਲੋਕਾਂ ਨੂੰ ਇੱਥੇ ਐਂਟਰੀ ਨਹੀਂ ਦਿੱਤੀ ਜਾ ਰਹੀ।
ਵਿਰੋਧੀ ਧਿਰ ਜਿਹੜੀ ਹੈਗੀ ਹੈ ਬਰਾਬਰ ਦੀ ਜ਼ਿੰਮੇਵਾਰ ਨਹੀਂ, ਬਹੁਤ ਵੱਡੀ ਜ਼ਿੰਮੇਵਾਰ ਹੈ। ਇਹ ਹੁਣ ਤੱਕ ਦਾ Punjab ਦੇ ਸਭ ਤੋਂ ਵੱਡੇ ਲੋਟੂ ਹੈ। ਇਹਨਾਂ ਨੂੰ ਤਾਂ ਡੇਢ ਸਾਲ ਦਾ ਮੌਕਾ ਮਿਲਿਆ ਲੁੱਟਣ ਦਾ ਜੇ। ਇਸ ਕਰਕੇ ਜਿਹੜੇ ਹੈਗੇ ਆ ਇਹਨਾਂ ਨੇ ਸਾਰਿਆਂ ਨੇ ਆਪਣੇ ਸਿਰ 'ਚ ਸੁਆਹ ਇਕੱਠਿਆਂ ਦੇ ਪੈਣੀ ਸੀਗੀ, ਹੁਣ ਵੀ ਪਈ ਹੈ, ਨਾ ਅੱਗੇ ਵੀ ਪਈ ਹੈ। ਤੇ ਇਹ ਜਿਹੜੇ ਡਰਾਮਾ ਕਰਕੇ ਕਹਿ ਰਹੇ ਆ ਕਿ ਅਸੀਂ ਬੁਲਾਏ ਸੀ, ਇਹ Punjab ਦੇ ਲੋਕਾਂ ਨੂੰ ਬੁਲਾਉਣ। ਆ Punjab ਦੀਆਂ ਧੀਆਂ ਭੈਣਾਂ ਖੜੀਆਂ, ਮਾਵਾਂ ਖੜੀਆਂ, ਆ Punjab ਦੇ ਲੋਕ ਖੜੇ ਆ। ਅਸੀਂ ਜਵਾਬ ਮੰਗਦੇ, ਅਸੀਂ ਕਹਿੰਦੇ ਸਾਨੂੰ ਬੁਲਾਇਆ ਜਾਵੇ, ਸਾਡੀ ਅੰਦਰ ਗੱਲ ਸੁਣੀ ਕਰਾਈ ਜਾਵੇ, ਜਿਹਦੇ ਨਾਲ ਕਰਾਉਣੀ ਹੈ। ਭਗਵੰਤ ਮਾਨ ਬਹੁਤ ਵੱਡਾ ਲੀਡਰ ਬਣ ਗਿਆ, ਨਹੀਂ ਉਹਨੇ ਕਰਨੀ ਅਗਰ ਸਾਡੇ ਨਾਲ ਆਪਦੇ ਕਿਸੇ ਛੋਟੇ ਲੀਡਰ ਦੀ ਗੱਲ ਕਰਾ ਦੇਵੇ, ਆਪਦੇ ਕਿਸੇ ਸੈਕਟਰੀ ਦੀ ਗੱਲ ਕਰਾ ਦੇਵੇ, ਆਪਦੇ ਕਿਸੇ ਐਕਸਪਰਟ ਦੀ ਗੱਲ ਕਰਾ ਦੇਵੇ। Punjab ਦੇ ਲੋਕਾਂ ਨੂੰ ਜਿਹੜਾ ਜਵਾਬ ਦੇਣੇ ਪੈਣਗੇ। ਇਸ ਤਰੀਕੇ ਦੇ ਨਾਲ ਇਹੋ ਜਿਹੀਆਂ ਡਰਾਮਾਬਾਜ਼ੀਆਂ ਨਾਲ ਗੱਲ ਨਹੀਂ ਬਣਨੀ।
ਸੇਖੋਂ ਸਾਹਿਬ, ਉੱਥੇ ਤਾਂ ਮੀਡੀਆ ਦੀ ਵੀ ਐਂਟਰੀ, ਮੀਡੀਆ ਨੂੰ ਵੀ ਐਂਟਰੀ ਨਹੀਂ ਦਿੱਤੀ ਜਾ ਰਹੀ ਉੱਥੇ ਤਾਂ।
ਫਿਰ ਮੀਡੀਆ ਵੇਖੇ ਨਾ, ਮੀਡੀਆ ਸੋਚੇ, ਮੀਡੀਆ ਡੇਲੀ ਜਿਹੜਾ ਹੈਗਾ ਇਹਨਾਂ ਦੇ ਇਸ਼ਤਿਹਾਰ ਲੱਗੇ ਦੁਨੀਆ ਭਰ ਦੇ, ਇਹਨਾਂ ਦੇ ਪੁੱਛੋ ਇਹਨਾਂ ਤੋਂ ਕਿਹੜੀ ਇਹਨਾਂ ਨੇ ਡਿਵੈਲਪਮੈਂਟ ਕੀਤੀ ਜਿਹਦੇ ਇਸ਼ਤਿਹਾਰ ਕੀਤੇ ਆ।
ਸਰ, ਉਹਨਾਂ ਨੇ ਆਪਣੇ ਲਈ ਸੇਖੋਂ ਸਾਹਿਬ, ਵਿਰੋਧੀ ਵਿਰੋਧੀ ਧਿਰ ਕਿਉਂ ਨਹੀਂ ਪਹੁੰਚ ਰਹੇ? ਵਿਰੋਧੀ ਧਿਰ ਕਿਉਂ ਨਹੀਂ?
ਵਿਰੋਧੀ ਧਿਰ ਹੈ ਹੀ ਨਹੀਂ। ਕਿਹਨੂੰ ਵਿਰੋਧੀ ਧਿਰ ਤੁਸੀਂ ਗਿਣਦੇ ਹੋ? ਬੋਲੋ। ਮੈਂ ਮੇਰਾ ਕੁਐਸਚਨ ਹੈ, Congress ਵਿਰੋਧੀ ਧਿਰ ਹੈ?
ਜਿਹੜੀ ਸੜਕਾਂ ਤੇ ਲੜ ਰਹੇ ਨੇ।
ਵਿਰੋਧੀ ਧਿਰ ਤਾਂ ਅਸੀਂ ਹੈ, ਆਪਾਂ Punjab ਦੇ ਲੋਕ ਹੈ, ਹੋਰ ਕੋਈ ਵਿਰੋਧੀ ਧਿਰ ਨਹੀਂ। ਬਾਕੀ ਸਾਰੇ ਚੋਰ ਡਾਕੂ ਇਕੱਠੇ ਹੈ, ਕੋਈ ਵਿਰੋਧੀ ਧਿਰ ਦਾ ਨਾਮ ਨਿਸ਼ਾਨ ਨਹੀਂ। ਜਦੋਂ ਵਿਰੋਧੀ ਧਿਰ ਵਿੱਚ ਆਪ ਸੀਗੇ ਇਹ, ਇਹ ਪਿਛਲੇ ਪੰਜ ਸਾਲ ਵਿਰੋਧੀ ਧਿਰ 'ਚ ਵੀਹ ਐਮਐਲਏ ਰਹੇ ਹੈ, ਕਿਹੜੀ ਕਾਰਗੁਜ਼ਾਰੀ ਇਹਨਾਂ ਦੀ ਉਦੋਂ ਦੀ ਹੈਗੀ ਹੈ ਤੇ ਡੇਢ ਸਾਲ ਦੀ ਸਰਕਾਰ ਦਾ ਹੁਣ ਜਵਾਬ ਦੇ ਦੇਣ।
ਸੇਖੋਂ ਸਾਹਿਬ ਸੇਖੋਂ ਸਾਹਿਬ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਐਸਵਾਈਐਲ ਤੇ ਹੋਏਗੀ ਚਰਚਾ, ਪਰ ਬੀ- ਬੀਤੇ ਦਿਨ ਜੋ ਪੋਸਟਾਂ ਸਾਂਝੀਆਂ ਹੋ ਰਹੀਆਂ ਨੇ, ਐਸਵਾਈਐਲ ਦਾ ਮੁੱਦਾ ਗਾਇਬ ਹੈ ਵਿੱਚੋਂ ਉਹਦੇ।
ਮੁੱਖ ਮੰਤਰੀ ਸਾਹਿਬ ਸਾਡਾ ਤਾਂ ਪਹਿਲੀ ਗੱਲ ਹੈ ਹੀ ਨਹੀਂਗਾ। ਇੱਕ ਇਹ ਭਗਵੰਤ ਮਾਨ ਸੀਗਾ ਜਿਹੜਾ ਜਿਸ ਨੂੰ ਲੋਕਾਂ ਨੇ ਆਪਦਾ ਪੁੱਤ ਸਮਝ ਕੇ ਵੋਟਾਂ ਪਾਈਆਂ ਸੀਗੀਆਂ। ਇਹ ਸੀਐਮ ਹੋਊਗਾ ਇਹਨਾਂ ਚੋਰਾਂ ਡਾਕੂਆਂ ਦਾ, ਜਿਹੜੇ ਇਹਨਾਂ ਨੂੰ ਸੀਐਮ ਸਾਹਿਬ ਕਹਿੰਦੇ ਆ।
ਸਰ, ਜਿਹੜਾ ਇਹਨਾਂ ਨੇ ਮੀਡੀਆ ਮੀਡੀਆ ਅੰਦਰ ਬੁਲਾਇਆ, ਦਿੱਲੀ ਦਾ ਬੁਲਾਇਆ ਹੋਇਆ ਸੀ ਕਹਿ ਰਹੇ।
ਸਾਡਾ ਕੋਈ ਸਾਹਿਬ ਨਹੀਂ। ਬਿਲਕੁਲ ਐਸਵਾਈਐਲ ਦਾ ਮੁੱਦਾ ਜਿਹੜਾ ਹੈਗਾ, ਉਹਦੇ ਤੇ
ਉਹ ਤੇ ਅੰਦਰ ਜਾਣ ਦੀ ਕੋਸ਼ਿਸ਼।
ਪਰ ਉਸ ਤੇ
ਰਾਜਨੀਤੀ ਕੀਤੀ ਜਾ ਰਹੀ ਹੈ।
ਸੇਖੋਂ ਸਾਹਿਬ,
ਚਰਚਾ ਨਹੀਂ ਹੋ ਰਹੀ, ਉਹ ਤੇ ਚਰਚਾ ਨਹੀਂ ਹੋ ਰਹੀ ਐਸਵਾਈਐਲ।
ਉਹਦੇ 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 ਤੇ ਚਰਚਾ ਕਰਕੇ ਵੀ ਰਾਜਨੀਤੀ ਕਰਦੇ ਆ, ਅਸਲੀ ਗੱਲ ਨਹੀਂ ਦੱਸਦੇ।
ਸੇਖੋਂ ਸਾਹਿਬ, ਅੰਦਰ ਅੰਦਰ ਜਾਉਂਗੇ ਤੁਸੀਂ? ਅੰਦਰ ਜਾਉਂਗੇ?
ਅੰਦਰ ਜਾਣ ਦੀ ਕੋਸ਼ਿਸ਼ ਕਰਾਂਗੇ, ਪਰ ਤੁਹਾਨੂੰ ਵੀ ਪਤਾ ਹੈ।
ਆਓ ਫਿਰ, ਆਓ, ਚਲੋ ਜੀ,
ਚਲੋ
ਤਾਂ ਬਲਵਿੰਦਰ ਸੇਖੋਂ ਪਹੁੰਚੇ ਨੇ।
ਚਲੋ ਜੀ, ਚਲੋ ਭਾਜੀ, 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 ਹੋ ਜਾਓ ਪਿੱਛੇ।
ਤੁਹਾਡੇ ਸਾਹਮਣੇ ਹੈਗਾ। ਇਹੀ ਤੇ ਲੋਕਾਂ ਨੂੰ ਵਿਖਾਉਣਾ ਸੀ ਵੀ ਇਹ ਕਿੰਨੀ ਓਪਨ ਡਿਬੇਟ ਹੈ। ਇਸ ਲਈ ਦੱਸਣਾ ਚਾਹੁੰਦੇ ਹਾਂ, ਅਸੀਂ ਕੋਈ ਵਿਰੋਧਤਾ ਕਰਨੀ ਹੈ, ਅਸੀਂ ਲੜਨ ਨਹੀਂ ਆਏਗੇ। ਅਸੀਂ ਅਪੀਲ ਕਰਦੇ ਹਾਂ, ਸਾਨੂੰ ਮੌਕਾ ਦਿੱਤਾ ਜਾਵੇ ਅੰਦਰ ਜਾਣ ਦਾ। ਅਸੀਂ ਗੱਲ ਕਰਨੀ Punjab ਦੀ। Punjab ਆਇਆ, Punjab ਦੇ ਲੋਕ ਆਏ।
ਅਸੀਂ ਖਲਲ ਪਾਉਣ ਨਹੀਂ ਆਏ। ਅਸੀਂ ਵਾਕਈ ਜੋ Punjab ਦੀ ਹਾਲਤ ਅੱਜ Punjab.